ਬਹੁਤ ਸਾਰੇ ਇਲਾਕਿਆਂ ਦੇ ਵਿੱਚ ਤਸਵੀਰਾਂ ਸਾਹਮਣੇ ਆ ਰਹੀਆਂ, ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿਸ ਤੋਂ ਬਿਜਲੀ ਦੀਆਂ ਤਾਰਾਂ ਤੋਂ, ਕੰਬਾਈਨਾਂ ਤੋਂ ਕਣਕ ਨੂੰ ਅੱਗ ਲੱਗਣ ਦੀਆਂ ਤਸਵੀਰਾਂ ਦੇਖਣ ਨੂੰ ਮਿਲ ਰਹੀਆਂ ਹਨ। ਜਲਾਲਾਬਾਦ ਦੇ ਕੁਝ ਇਲਾਕੇ ਹੋ ਗਏ, ਬਾਕੀ ਪੰਜਾਬ ਦੇ ਬਹੁਤ ਸਾਰੇ ਹੋਰ ਵੱਡੇ ਪੱਧਰ 'ਤੇ ਇਲਾਕਿਆਂ ਦੇ ਵਿੱਚ ਨੁਕਸਾਨ ਦੇਖਣ ਨੂੰ ਮਿਲਿਆ। ਕੁਝ ਜਲਾਲਾਬਾਦ, ਫਾਜ਼ਿਲਕਾ ਅਤੇ ਕੁਝ ਹੋਰ ਇਲਾਕੇ ਹੋ ਗਏ, ਇਹਨਾਂ ਦੇ ਵਿੱਚ ਤਾਂ ਕਾਫੀ ਪਿੰਡਾਂ ਦੇ ਵਿੱਚ ਆਪਾਂ ਨੂੰ ਇਸਦਾ ਨੁਕਸਾਨ ਦੇਖਣ ਨੂੰ ਮਿਲਿਆ। ਜਲਾਲਾਬਾਦ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ, ਮੁਕਤਸਰ ਦੇ ਹੋ ਗਏ, ਇਹਨਾਂ ਸਾਰੇ ਇਲਾਕਿਆਂ ਦੇ ਵਿੱਚ 40 ਤੋਂ 50 ਏਕੜ ਦੇ ਵਿੱਚ ਫਸਲ ਦਾ ਨੁਕਸਾਨ ਦੇਖਣ ਨੂੰ ਮਿਲਿਆ। ਪੰਜਾਬ ਦੇ ਬਹੁਤ ਸਾਰੇ ਖੇਤਰਾਂ ਦੇ ਵਿੱਚ ਕਿਸਾਨਾਂ ਨੇ ਪੁੱਤਾਂ ਵਾਂਗ ਫਸਲਾਂ ਨੂੰ ਪਾਲਿਆ ਸੀ, ਕਿਤੇ ਨਾ ਕਿਤੇ ਮੰਡੀਆਂ ਦੇ ਵਿੱਚ ਜਾਣਾ ਸੀਗਾ। ਇਸ ਤਰ੍ਹਾਂ ਅੱਗ ਲੱਗੀ ਹੋ ਕੇ ਕਿਸਾਨਾਂ ਦੇ ਤਕਰੀਬਨ 6 ਮਹੀਨੇ ਦੀ ਮਿਹਨਤ ਦਾ ਨੁਕਸਾਨ ਹੋ ਗਿਆ। ਤਕਰੀਬਨ ਕਣਕ 40 ਤੋਂ 50 ਏਕੜ ਦੇ ਕਰੀਬ ਤਕਰੀਬਨ ਜ਼ਿਆਦਾਤਰ ਇਲਾਕਿਆਂ ਦੇ ਵਿੱਚ ਆਪਾਂ ਨੂੰ ਨੁਕਸਾਨ ਦੇਖਣ ਨੂੰ ਮਿਲਿਆ। ਕਿਤੇ ਤੁਸੀਂ ਪਿੰਡਾਂ ਦੀਆਂ ਤਸਵੀਰਾਂ ਦੇਖ ਸਕਦੇ ਹੋ, ਤਕਰੀਬਨ ਕਈ ਢਿਲਵਾਂ ਕਲਾਂ ਹੋ ਗਿਆ, ਹੋਰ ਮੋਗਾ ਰੋਡ 'ਤੇ ਪਿੰਡ ਹੋ ਗਏ, ਇਹਨਾਂ ਇਲਾਕਿਆਂ ਵਿੱਚ 150 ਤੋਂ 200 ਕਿੱਲੇ ਨੂੰ ਕਣਕ ਨੂੰ ਅੱਗ ਲੱਗ ਗਈ। ਤਕਰੀਬਨ ਕਈ ਦਾ ਨੁਕਸਾਨ ਆਪਾਂ ਨੂੰ ਦੇਖਣ ਨੂੰ ਮਿਲਿਆ। ਇਸ ਤੋਂ ਇਲਾਵਾ ਜੇਕਰ ਗੱਲ ਕਰੀਏ, ਕਿਸਾਨਾਂ ਦਾ ਆਰਥਿਕ ਨੁਕਸਾਨ ਵੀ ਆਪਾਂ ਨੂੰ ਦੇਖਣ ਨੂੰ ਮਿਲ ਰਿਹਾ ਹੈ ਕਈ ਜਗ੍ਹਾ 'ਤੇ ਜੀ। ਅੱਗੇ ਤੁਹਾਡੇ ਨਾਲ ਤਸਵੀਰਾਂ ਅਟੈਚ ਕਰ।
ਹੋਇਆ ਜੀ?
ਬਹੁਤ ਹੋਇਆ ਜੀ।
ਹੈਂ? ਕਿੰਨੀ ਜ਼ਮੀਨ ਸੀ ਆਪਣੇ ਕੋਲੇ?
9 ਕਿੱਲੇ ਠੇਕੇ ਤੇ ਨੇ ਜੀ।
9 ਕਿੱਲੇ ਠੇਕੇ ਤੇ ਲਈ?
ਹਾਂਜੀ, ਚਾਰ ਹੋ ਜੀ ਤੇ ਬਾਕੀ ਮੇਰੇ ਭਰਾ 30 ਕਿੱਲੇ ਸਾਡੇ ਮਰ ਗਏ। ਅਸੀਂ ਕੀ ਕਰੀਏ ਜੀ? ਪਸ਼ੂ ਮਰ ਗਏ, ਸੜਕੇ ਪੰਜਾਹ ਮਰ ਗਈ। ਅਸੀਂ ਚਾਹੁੰਦੇ ਰੱਬ ਸਾਨੂੰ ਹੀ ਦੇ ਦੇ, ਸਾਡੇ ਬੱਚਿਆਂ ਨੂੰ ਵੀ ਮਾਰ ਦੇ ਬੈਠਾ ਯਾਰ। ਹੇ ਰੱਬਾ, ਅਸੀਂ ਕੀ ਮਾੜਾ ਕੀਤਾ ਤੁਹਾਡਾ ਰੱਬਾ ਤੁਹਾਡਾ ਯਾਰ? ਇੰਨੀ ਭੈੜੀ ਸਾਡੇ ਨਾਲ ਹੋਈ ਹੈ ਪਹਿਲਾਂ ਸਾਡੇ ਨਾਲ। ਸਾਡੇ ਜਾ ਕੇ ਘਰ ਵੇਖੋ, ਸਾਨੂੰ ਪਾਣੀ ਸਾਡਾ ਕਿ ਨਿਕਲਣ ਨੂੰ ਥਾਂ ਨਹੀਂ ਕੀਤਾ ਇਹਨਾਂ ਨੇ, ਪੰਚਾਇਤ ਨੇ, ਵਿੱਚ ਵਿਰੋਧੀ ਬੰਦਿਆਂ ਨੇ। ਅਸੀਂ ਕੀ ਕਰੀਏ? ਅਸੀਂ ਤਾਂ ਸਾਨੂੰ ਰੱਬ ਲੈ ਜੇ ਸਾਡੇ ਮੇਰੇ ਜਵਾਕਾਂ ਨੂੰ।
ਤੇ ਜਿਵੇਂ ਜ਼ਮੀਨ ਦਾ ਨੁਕਸਾਨ ਹੋਇਆ ਤੇ ਨਾਲ ਅੱਜ ਪਸ਼ੂ ਵੀ ਮਰਿਆ ਜੀ?
ਅੱਜ ਪਸ਼ੂ ਮਰ ਗਏ, ਗਾਂ ਮਰ ਗਈ ਜੀ ਇੱਕ।
ਆ ਜਾ ਬਈ, ਇਹ ਮੰਗੀ ਕੇ ਵੈਸੇ ਇਹਨਾਂ ਬਜ਼ੁਰਗ ਵੀ ਜਾਣੀ ਬਾਂਹ ਹੱਥ ਤੋਂ ਵੱਢਿਆ ਹੋਇਆ ਵੀ ਗਰੀਬ ਪਰਿਵਾਰ ਆ। ਬੋਲੀ ਨਾ, ਚੁੱਪ ਕਰ ਜਾ ਬਈ, ਤੇਰੀ ਮਦਦ ਕਰਾਵਾਂਗੇ ਸਾਰਿਆਂ ਨੂੰ ਯਾਰ ਕਹਿ ਕੇ। ਹਾਂ, ਵੀਡੀਓ ਬਣਾ ਬਈ ਜੀ, ਪਾ
ਕੀ ਨਾ ਬਈ ਤੁਹਾਡਾ?
ਕੀ ਨਾਮ ਬਈ ਤੇਰਾ? ਰਾਜਾ। ਰਾਜਾ।
ਕਿੰਨੇ ਕਿੱਲੇ ਬੱਚੇ ਬਾਈ ਦੇ?
ਇਹਦੇ 2 ਕਿੱਲੇ ਸੀ ਬਾਈ, ਇਹੀ 2 ਕਿੱਲੇ ਕਣਕ ਦੇ ਸੀ ਯਾਰ। ਰਾਜਾ ਬਾਈ, ਇਹ ਉਹ ਮੰਗੀ ਕੇ ਵੈਸੇ ਇਹਨਾਂ ਬਜ਼ੁਰਗ ਵੀ ਜਾਣੀ ਬਾਂਹ ਹੱਥ ਤੋਂ ਵੱਢਿਆ ਹੋਇਆ ਵੀ ਗਰੀਬ ਪਰਿਵਾਰ ਆ।